ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਤੇ ਤਿੰਨੇ ਗੱਭਣ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲੂਗਾ ਤੇ ਮੁੱਲ ਬਾਈ ਦੇ ਜਮਾ ਛੋਟੇ ਛੋਟੇ ਰਹਿਣ ਵਾਲੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9855595820 ਜੀ।
ਠੀਕ ਹੈ ਬਾਈ, ਅੱਜ ਫਿਰ ਨਗ ਤਿੰਨ ਹੀ ਰਹਿ ਗਏ ਜੀ?
ਤਿੰਨ ਰਹਿ ਗਏ, ਕੁਛ ਸੇਲ ਹੋ ਗਈ ਜੀ ਪਹਿਲਾਂ।
ਠੀਕ ਹੈ, ਕੁਛ ਸੇਲ ਹੋ ਗਏ ਜੀ।
ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਨਾਲ ਪਹਿਲੇ ਪਾਸੇ।
ਠੀਕ ਹੈ, ਸੂਆ ਕਿੰਨਵਾਂ ਵੀਰੇ?
ਦੂਜਾ ਬਾਈ।
ਸਮਾਂ ਕਿੰਨਾ ਕੁ ਲੈਂਦੀ ਹੈ?
ਬਾਈ 5-4 ਦਿਨ ਲਊਗੀ।
ਕਿੰਨਾ ਕੁ ਬਾਜੂ ਦੁੱਧ ਜੀ? 17-18 ਲੀਟਰ ਬਾਜੂ।
ਹਾਂਜੀ।
ਠੀਕ ਹੈ, ਥਣਾਂ ਦੀ ਡਨ ਜੀ?
ਥਣਾਂ ਦੀ ਹੋ ਗਈ ਵੀ ਸਾਰੇ ਪੂਰਾ ਲੋਈ ਹਾਂਜੀ, ਗਾਰੰਟੀ ਹੋਊ।
ਆਪਣੀ ਗਾਰੰਟੀ ਹੋਊ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਲਓ ਜੀ।
ਗਰਮੀਆਂ ਦਾ ਤੋਹਫਾ ਜੀ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਕ੍ਰੋਸ ਅੰਗ ਆ ਜਾਂਦਾ, ਡੇਟ ਮੁਤਾਬਕ ਦਿਨ 5-4 ਲਿਜਾ ਸਕਦੀ ਹੈ ਜੀ। ਬਾਕੀ ਜੇ ਪਸ਼ੂ ਜੀ ਲਾ ਜੇ ਤਾਂ ਵੀਰੇ ਇੱਕ ਦੋ ਦਿਨ ਉੱਪਰ ਵੀ ਲੈ ਜਾਊਗਾ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਖ ਭੂਰਾ ਵੀ ਨਹੀਂ ਜੀ। ਚੰਗੀ ਆ ਵੀਰੇ, ਬਰੀਕੀਆਂ ਬਹੁਤ ਨੇ। ਬਾਹਲਾ ਨਹੀਂ ਤਾਂ ਦੁੱਧ ਬਾਈ ਦੱਸਦਾ 17-18 ਪਾਜੂ, 17-18 ਕਿਲੋ ਦੁੱਧ ਇਹਨੂੰ ਕਹਿੰਦਾ ਵੀ ਕੀ ਹੈ ਜੀ। ਸੋਹਣਾ ਗੁਲਾਬੀ ਥਣ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਉਪਰਾ ਕਰਦਾ। ਲੈ ਚੱਲੀ ਵੀਰੇ, ਕੋਈ ਗੱਲ ਨੀ, ਨਵੇਂ ਥਾਂ ਤਾਜੀ ਆਇਆ ਬਾਈ ਦੱਸਦਾ ਪਸ਼ੂ, ਤਾਂ ਕਰਕੇ ਉਪਰਾ ਕਰਦੇ ਆ ਥੋੜੀ। ਬਾਕੀ ਵਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਲ ਢਿੱਲਾ ਕਰਮ ਵਾਲੇ ਨੇ ਕੱਢ ਕੇ ਸੂਣਾ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਜੋ ਘਰੇ ਉਹਦਾ 65 70 ਬਣਾਏਗਾ ਜੀ।
ਜਾਇਜ਼ ਜੀ, ਲੈਣ ਦੇਣ ਜੀ ਵਾਲੀ।
ਆਪਾਂ 57,000 ਰੁਪਇਆ ਲੈਣਾ।
ਆਫਰ ਹੀ ਆ। ਲਓ ਜੀ, ਬਾਈ ਦੀ ਗੱਲ ਸਹੀ ਆ ਵੀ ਤੇ ਹੋਰ ਕੋਲ ਹੁੰਦੀ ਤਾਂ 65 ਹੀ ਮੰਗਣਾ ਸੀਗਾ, ਤੇ ਬਾਈ ਕਹਿੰਦਾ ਆਪਾਂ ਤਾਂ ਲੈਣ ਦੇਣ ਜੇ ਵਾਲਾ ਹੀ ਕਰਨਾ।
ਆਫਰ ਹੀ ਹੈ ਜੀ।
57,000 ਰੁਪਈਆ। ਬਹੁਤ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ, ਜਾਇਜ਼ ਡਿਮਾਂਡ ਆ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ
ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ
2-4 ਦਿਨ ਗਾਂਹ ਪਿਛਾਂਹ ਵੀ ਹੋ ਸਕਦਾ।
ਹਾਂ ਪਹਿਲਾਂ ਵੀ ਸੂ ਸਕਦੀ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਯਾਨੀ ਕਿ 18 ਕਿਲੋ ਉਹਨਾਂ ਨੇ ਕਿਹਾ ਵੀ ਚੋਇਆ।
ਠੀਕ ਹੈ ਜੀ। ਬਾਕੀ ਰੰਗ ਪ੍ਰਿੰਟ ਦੀ ਇਹ ਵੀ ਚੰਗੀ ਹੈ, ਥੋੜਾ ਜਰਸੀ ਦਾ ਕ੍ਰੋਸ ਜਿਹਾ ਆ ਜਾਂਦਾ ਜੀ ਵਿੱਚ, ਜਰਸੀ ਚ ਆ ਜਾਂਦੀ ਹੈ।
ਹਾਂਜੀ, ਹਾਂਜੀ ਹਾਂ।
ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਹੈ।
ਬਾਕੀ ਕੱਦ ਕੁੱਦ ਚੰਗਾ, ਸਾਰਾ ਕੁਛ ਵਧੀਆ।
ਦੁੱਧ ਤਾਂ ਹੁੰਦਾ ਵੀਰੇ ਸੇਵਾ ਦਾ, ਜਿਵੇਂ ਮਾਲਕ ਦੱਸ ਦਿੰਦੇ ਆ ਉਵੇਂ ਬਾਈ ਦੱਸ ਦਿੰਦੇ ਆ ਜੀ।
ਹਾਂਜੀ ਹਾਂਜੀ।
ਕੋਈ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ, ਤੇ ਜੇ ਨਾ ਕੀਤੀ ਤਾਂ ਫਿਰ ਇਹਨੇ ਪਾਈ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਦੀ ਵੀ ਚੰਗੀ ਆ, ਕੱਚੀ ਕੱਚੀ ਆ। ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ, ਭਾਅ ਵੀ ਤੁਹਾਨੂੰ ਛੋਟਾ ਜਿਹਾ ਕਰਾ ਕੇ ਦੇ ਦੇਣਾ, ਛੋਟਾ ਜਿਹਾ ਭਾਅ ਇਹਦਾ ਜੀ।
ਬਸ ਮੁੱਲ ਘਰ ਨੂੰ ਭਲਾ 70 ਕਰ ਲਓ, 57,000 ਰੁਪਏ ਇਹਦਾ ਹੀ ਆ।
ਜੋੜਾ ਲੈ ਜੇ ਕੋਈ
ਮੈਂ ਚਲੋ ਥੋੜਾ ਪਤਾ ਮਾਨਤਾਨ ਹੋ ਜੂ।
ਹੋ ਜੂ ਮਾਨਦਾਨ ਜੋੜਾ।
ਬਾਕੀ ਜਿਹੜਾ ਆਪਾਂ ਇੱਕ ਵਾਰ ਭਾਅ ਕਰ ਲਿਆ, ਇਹ ਭਾਅ ਨਹੀਂ ਕਿਸੇ ਨੂੰ ਦੇਣਾ, ਜਿੱਥੇ ਮਰਜ਼ੀ ਕੋਈ ਵੇਚ ਲਈ।
ਹਾਂ, ਨਹੀਂ ਹੋਣਾ ਜੀ, ਸਹੀ ਗੱਲ ਆ। ਜਿੱਥੇ ਤੇ ਜਿੱਦੇ ਤਿਆਰ ਹੋ ਗਿਆ ਉਦੇ ਤਾਂ ਬਈ ਪਤਾ ਹੀ ਨਹੀਂ ਕਿਹੜੇ ਕਿਹੜੇ ਭਾਅ 'ਚ ਮਿਲਣੀ ਆ।
ਉਧਰ ਆਪਾਂ ਵਧਣੀ ਵਧਣੀ ਹਾਂਜੀ।
3 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ
ਠੀਕ ਆ, ਚਲੋ ਸੂਆ ਜਿਹੜਾ ਮਰਜ਼ੀ ਮੰਨ ਲਿਆ, ਆਪਣਾ ਮਾਲ ਲਿਆਂਦਾ ਹੁੰਦਾ ਜੀ। ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀ 10
10 ਦਿਨ ਲੈ ਜੂ ਜੀ। ਤਿਆਰੀ ਇਹ ਵੀ ਸ਼ੁਰੂ ਕਰਤੀ ਹੈ। ਕਿੰਨਾ ਬਾਜੂ ਵੀਰੇ ਇਹ ਵੀ? ਠੀਕ ਹੈ ਜੀ, ਵੱਡੀ ਵੱਡੀ ਚੰਗੀ ਹੈ ਜੀ।
ਹਾਂਜੀ, ਬਿਲਕੁਲ ਵਧੀਆ।
ਬਾਕੀ ਸੋਹਣਾ ਹੋਣਾ ਕੱਟ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਫੇਸ ਕੁਆਲਿਟੀ ਵੀ ਸੋਹਣੀ ਹੈ, ਚੈੱਕ ਕਰ ਸਕਦੇ ਹੋ ਕੱਦ ਕਾਠ ਦੀ।
ਹਾਂਜੀ। ਹਾਂਜੀ। ਨੂੰ
ਤਾਜ਼ਾ ਹੀ ਆਇਆ ਸੀਗਾ ਤਾਂ ਕਰਕੇ ਨਵਾਤੇ, ਇੱਕ ਮੌਸਮ ਥੋੜਾ ਜਿਹਾ ਖਰਾਬ ਆ, ਇਹ ਨਵਾਤੀਆਂ ਧਵਾਤੀਆਂ ਹੁੰਦੀਆਂ ਤਾਂ ਗੱਲਬਾਤ ਹੋਰ ਹੋਣੀ ਸੀਗੀ। ਤੇ ਇਹਦੀ ਫਿਰ ਛੋਟੀ ਜਿਹੀ ਡਿਮਾਂਡ
ਇਹ ਮੋਲਾ ਵਾਲਾ ਇਹ ਕਿੰਨਾ
ਇਹ ਵੀ 57 ਦੀ ਦੇ ਦੇ। ਚੱਲ ਯਾਰ ਚੱਲਣ ਦੇ ਵਿੱਚ।
ਚਲੋ ਕੋਈ ਗੱਲ ਨਹੀਂ,
ਠੀਕ ਆ ਜੀ, ਸਾਰੇ 57 57 ਦੇ ਹੀ ਆ, ਜਿਹੜਾ ਤੁਸੀਂ ਮਰਜ਼ੀ ਛਾਂਟ ਕੇ ਲੈ ਜਿਓ।
ਮਰਜ਼ੀ ਲੈ ਲਓ ਜੀ, ਕੋਈ ਗੱਲ ਨਹੀਂ।
ਚੰਗੀ ਆ ਤਿੰਨੇ ਹੀ ਚੰਗੀ ਆ, ਇੱਕੋ ਮੁੱਲ ਹੀ ਕਰਾਤਾ। ਜੇ ਕੋਈ ਤਿੰਨੇ ਲੈ ਜੂਗਾ ਤਾਂ ਫਿਰ ਉਹ ਜਾਂ ਮਾਨਤਾ
ਬਾਕੀ ਇਹ ਭਾ ਕਿਸੇ ਨੇ ਆਪਣੇ ਵਾਲੇ ਨੇ ਨਹੀਂ, ਜਿੱਥੇ ਮਰਜ਼ੀ ਜਿਹਦੀ ਵੀਡੀਓ ਮਰਜ਼ੀ ਵੇਖ ਲੈ, ਚੈੱਕ ਕਰ ਲੈ ਅਗਲਾ।
ਨਹੀਂ ਦੇਣੇ। ਸਹੀ ਗੱਲ ਹੈ ਜੀ। ਪਹਿਲਾਂ ਚਾਹੇ ਪਾਸੇ ਆਸੇ ਗੇੜਾ ਕੱਢਿਆ ਹੋਵੇ ਬੰਦਾ, ਫੇਰ ਆ ਕੇ ਵੇਖੇ, ਪਹਿਲਾਂ ਆਸੇ ਪਾਸੋਂ ਭਾਅ ਪਤਾ ਕਰ ਲਵੇ।
ਹਾਂਜੀ ਹਾਂਜੀ ਹਾਂਜੀ
ਤੇ ਜਮਾ ਜਾਇਜ਼ ਡਿਮਾਂਡ ਆ ਜੀ, ਆਫਰ ਹੀ ਹੈ ਜੀ।
ਹਾਂਜੀ। ਪਹਿਲਾਂ ਆਫਰ ਹੀ ਹੈ ਅੱਜ। ਹਾਂਜੀ ਹਾਂਜੀ।
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।